ਮੇਰਾ ਨਾਮ ਬਲਵਿੰਦਰ ਕੌਰ ਹੈ ਜੀ ਤੇ ਪਿੰਡ ਠਰਵਾ ਆਪਣਾ।
ਇਹ ਖਨੌਰੀ ਦੇ ਲਾਗੇ ਪੈ ਗਿਆ ਹੈ ਨਾ ਜੀ?
ਹਾਂਜੀ, ਖਨੌਰੀ ਦੇ ਲਾਗੇ।
ਮਾਤਾ ਜੀ, ਕੀ ਪ੍ਰੋਬਲਮਾਂ ਸੀ ਬੋਡੀ ਸਰਵਿਸ ਵਰਤਣ ਤੋਂ ਪਹਿਲਾਂ ਤੁਹਾਨੂੰ?
ਬਹੁਤ ਜ਼ਿਆਦੀਆਂ ਸਨ ਜੀ, ਲੱਕ ਦੀ ਦਿੱਕਤ ਬਹੁਤ ਜ਼ਿਆਦੀ ਸੀ।
ਅੱਛਾ ਜੀ।
ਹਾਂ, ਲੱਕ ਠੀਕ ਹੈ।
ਲੱਕ ਦੀ ਪੀੜ ਇਹ ਕਿੰਨੇ ਟਾਈਮ ਤੋਂ ਸੀ?
ਬਹੁਤ ਜ਼ਿਆਦਾ ਚਿਰ ਹੋ ਗਿਆ, 15-16 ਸਾਲ ਹੋ ਗਏ ਨੇ ਜੀ।
15-16, ਲੱਕ ਦੀ ਪੀੜ ਹੋ ਗਈ।
ਹਾਂਜੀ, ਬਹੁਤ ਡਾਕਟਰਾਂ ਨੂੰ ਵਿਖਾਇਆ ਸੀ, ਆਰਾਮ ਨਹੀਂ ਸੀ ਆਉਂਦਾ।
ਹੋਰ ਕੀ ਕੀ ਪ੍ਰੋਬਲਮਾਂ ਸੀ ਜਿਵੇਂ ਜੀ?
ਉਹਦੇ ਇੱਕ ਖੱਲੀਆਂ ਬਹੁਤ ਪੈਂਦੀਆਂ ਸਨ।
ਅੱਛਾ ਜੀ।
ਖੱਲੀਆਂ ਬਿਲਕੁਲ ਠੀਕ ਨੇ।
ਅੱਛਾ ਜੀ।
ਸਾਹ ਚੜਦਾ ਸੀ।
ਅੱਛਾ ਜੀ।
ਸਾਹ ਵੀ ਠੀਕ ਹੈ।
ਓਕੇ ਜੀ।
ਗੋਡੇ ਪੀੜ ਕਰਦੇ ਸਨ ਜੇ, ਦੋਵੇਂ ਲੱਗ ਗਏ ਸਨ ਕਰਨ।
ਅੱਛਾ ਜੀ।
ਇੱਕ ਤੇ ਬਿਲਕੁਲ ਠੀਕ ਹੋ ਗਿਆ।
ਅੱਛਾ ਜੀ।
ਇੱਕ ਕੁਛ ਠੀਕ ਹੈ।
ਮਤਲਬ ਕੁਛ ਠੀਕ ਹੈ ਜੀ।
ਹਾਂਜੀ।
ਓਕੇ ਜੀ, ਮੈਂ ਆਪਾਂ 40 ਕੁ ਪੈਸੇ ਕਹਿ ਦਈਏ ਠੀਕ, 50 ਪੈਸੇ।
ਹਾਂਜੀ, ਹਾਂਜੀ।
ਇੱਕ ਬਿਲਕੁਲ ਠੀਕ ਹੋ ਗਿਆ।
ਇੱਕ ਬਿਲਕੁਲ ਠੀਕ ਹੋ ਗਿਆ ਉਹ ਤੇ ਨਹੀਂ ਕਰ।
ਓਕੇ। ਇਹਦੀਆਂ ਦਵਾਈਆਂ ਦਵਾਈਆਂ ਹੀ ਲਈਆਂ ਕਿਤੋਂ ਕਿ ਨਹੀਂ ਤੁਸੀਂ ਨੇ ਜੀ?
ਨਹੀਂ ਜੀ, ਦਵਾਈ ਤਾਂ
ਜਿਵੇਂ ਸਾਹ ਚੜਦਾ ਸੀ ਜਾਂ ਲੱਕ ਦਰਦ ਆ, ਜਾਂ ਦਵਾਈਆਂ ਖਾਧੀਆਂ ਕਿ ਨਹੀਂ?
ਲੱਕ ਦਰਦ ਦੀ ਪਹਿਲਾਂ ਬਹੁਤ ਦਵਾਈ ਖਾ ਲਈ ਜੀ, ਆਰਾਮ ਹੀ ਨਹੀਂ ਸੀ ਆਉਂਦਾ ਕਿਤੋਂ।
ਅੱਛਾ, 15 ਸਾਲ ਤੋਂ ਦਵਾਈਆਂ ਖਾਂਦੇ ਆ ਰਹੇ ਸੀ, ਕੋਈ ਫਰਕ ਨਹੀਂ ਪੈਂਦਾ ਸੀ।
ਹਾਂਜੀ, ਹਾਂਜੀ। ਹਾਂਜੀ, ਹੁਣ ਫਰਕ ਪਿਆ ਇਹਦੇ ਨਾਲ ਕੁਛ।
ਇੱਕ ਜਿਵੇਂ ਸਾਹ ਚੜਨ ਦੀ ਪ੍ਰੋਬਲਮ ਸੀ, ਇਹਦੀਆਂ ਵੀ ਲਈਆਂ ਹੋਣਗੀਆਂ ਨਾ?
ਹਾਂਜੀ, ਸਾਹ ਸਾਹ ਦੀ ਦਵਾਈ ਅਸਾਂ ਫਿਰ ਜਿੱਥੋਂ ਇਹ ਲਈ ਦੀ ਸੀ, ਉਹ ਵੀ ਨਾਲ ਲਈ ਦੀ ਸੀ।
ਓਕੇ ਜੀ।
ਹਾਂਜੀ।
ਜਿਵੇਂ ਹੁਣ ਤੁਸੀਂ ਪੀਤਾ, ਹੁਣ ਕਿੰਨਾ ਕੁ ਫਰਕ ਪੈ ਗਿਆ ਤੁਹਾਨੂੰ ਇਹ ਚੀਜ਼ਾਂ 'ਚ? ਜਿਵੇਂ ਸਾਹ ਚੜਨ 'ਚ ਜੀ, ਖੱਲੀਆਂ 'ਚ?
ਖੱਲੀਆਂ, ਹਾਂਜੀ, ਖੱਲੀਆਂ ਤੇ ਬਿਲਕੁਲ ਠੀਕ ਜੇ। ਇੱਕ ਇੱਕ ਗੋਡਾ ਵੀ ਬਿਲਕੁਲ ਠੀਕ ਹੋ ਗਿਆ।
ਸਾਹ, ਇਹ ਗੋਡਾ ਬਿਲਕੁਲ ਠੀਕ ਹੋ ਗਿਆ, ਸਾਹ ਵੀ ਨਹੀਂ ਚੜਦਾ ਜੀ।
ਹਾਂਜੀ, ਸਾਹ ਵੀ ਨਹੀਂ ਚੜਦਾ ਹੁਣ। ਹਾਂਜੀ।
ਓਕੇ ਜੀ।
ਇੱਕ ਗੋਡੇ ਥੋੜੀ ਜਿਹੀ ਦਿੱਕਤ ਜੇ।
ਜਗਪਾਲ ਜੀ, ਓਕੇ ਜੀ। ਇੱਕ 'ਚ ਮੰਨ ਲਓ ਰਹਿ ਗਈ ਹਲੇ।
ਹਾਂਜੀ, ਇੱਕ
ਅੱਜ ਤੁਸੀਂ ਦੂਜਾ ਕੋਰਸ ਸਟਾਰਟ ਕਰ ਰਹੇ ਹੋ, 50 ਦਿਨ ਹੋਏ ਨੇ ਹਲੇ ਤੁਹਾਨੂੰ, ਹਨਾ ਜੀ?
ਹਾਂਜੀ, ਹਾਂਜੀ, 50 ਦਿਨ ਹੋਏ। ਹਾਂਜੀ,
50 ਦਿਨ ਹੋ ਗਏ।
ਓਕੇ।
50 ਦਿਨ ਹੋਏ।
ਵੀਰ ਜੀ, ਤੁਸੀਂ ਕੀ ਕਹਿਣਾ ਚਾਹੋਗੇ ਜਿਵੇਂ ਮਾਤਾ ਜੀ ਨੂੰ ਇੰਨੀਆਂ ਪ੍ਰੋਬਲਮਾਂ ਸੀ?
ਠੀਕ ਹੈ ਕੁਛ, ਮੈਨੂੰ ਤਾਂ ਬਹੁਤ ਫਰਕ ਲੱਗਾ ਅੱਗੇ ਨਾਲੋਂ।
ਓਕੇ ਜੀ। ਖਾਣ ਪੀਣ 'ਚ ਵੀ ਫਰਕ ਪੈ ਗਿਆ ਹੋਣਾ ਹਨਾ ਜੀ, ਭੁੱਖ ਭੱਖ ਲੱਗਣ 'ਚ?
ਬਾਕੀ
ਹਾਂਜੀ, ਹਾਂਜੀ, ਲੀਵਰ ਠੀਕ ਹੈ, ਲੀਵਰ ਮੇਰਾ ਬਿਲਕੁਲ ਠੀਕ ਹੋ ਗਿਆ। ਹਾਂਜੀ, ਲੀਵਰ ਦੀ ਫੈਟੀ ਸੀ।
ਲੀਵਰ ਦੀ ਫੈਟੀ ਬਹੁਤ ਜ਼ਿਆਦਾ ਸੀ ਪਹਿਲਾਂ, ਮੰਨ ਲਓ ਮਾੜੀ ਜਿਹੀ ਕੋਈ ਚੀਜ਼ ਖਾਂਦੇ ਸਨ, ਇਹਨਾਂ ਨੂੰ ਪਚਦੀ ਨਹੀਂ ਸੀ ਹੁੰਦੀ, ਜੇ ਕਿਤੇ ਕਿਸੇ ਵਿਆਹ ਸ਼ਾਦੀ ਚਲੇ ਗਏ ਜਾਂ ਘਰ ਕੋਈ ਤਲੀ ਚੀਜ਼ ਖਾ ਲਈ।
ਅੱਛਾ ਜੀ। ਅੱਛਾ ਜੀ।
ਹੁਣ ਥੋੜ੍ਹੀ ਬਹੁਤੀ ਤੇ ਨੋਰਮਲ ਪਚਾਅ ਬੜਾ ਵਧੀਆ ਹੈ।
ਓਕੇ। ਹੁਣ ਮਾਤਾ ਜੀ ਮਾੜਾ ਮੋਟਾ ਖਾ ਲੈਂਦੇ ਹੋਣਗੇ, ਤਲਿਆ ਤੁਲਿਆ ਵੀ ਮਾੜਾ ਮੋਟਾ ਕਿ ਨਹੀਂ?
ਹਾਂਜੀ, ਹਾਂਜੀ, ਨਹੀਂ ਜੀ, ਖਾ ਲੈਂਦੀ ਹਾਂ ਪਰ ਖਾਂਦੀ।
ਥੋੜਾ ਬਹੁਤਾ ਖਾ ਲੈਂਦੇ ਹੋ? ਉਹ ਵੀ ਪਚ ਜਾਂਦਾ ਜੀ ਹੁਣ?
ਹਾਂਜੀ, ਹਾਂਜੀ, ਪਚ ਜਾਂਦਾ ਜੀ, ਖਾਂਦੀ ਮੈਂ ਪਰਹੇਜ਼ ਨਾਲ ਹੀ ਜੇ।
ਓਕੇ, ਚਲੋ ਵਧੀਆ ਗੱਲ ਹੈ ਜੀ।
ਹਾਂਜੀ, ਪਚ ਜਾਂਦਾ।
ਲੱਖਾਂ ਹੀ ਲੋਕ ਤੁਹਾਡੀ ਸੋਸ਼ਲ ਮੀਡੀਆ ਤੇ ਵੀਡੀਓ ਦੇਖਣਗੇ, ਕੀ ਸੁਨੇਹਾ ਦੇਣਾ ਚਾਹੋਗੇ ਉਹਨਾਂ ਨੂੰ ਬੋਡੀ ਸਰਵਿਸ ਬਾਰੇ?
ਬੋਡੀ ਸਰਵਿਸ ਵਰਤਣਾ ਚਾਹੀਦਾ ਜੀ, ਠੀਕ ਹੈ।
ਵੀ ਸਰੀਰ ਦੀ ਸਫਾਈ ਕਰਾਉਣੀ ਚਾਹੀਦੀ ਹੈ,
ਕਾਫੀ, ਹਾਂ, ਕਾਫੀ ਹੱਦ ਤੱਕ ਫਾਇਦੇਮੰਦ ਹੈ, ਕੋਈ ਨੁਕਸਾਨਦਾਇਕ ਨਹੀਂ ਹੈਗਾ ਇਹਦੇ 'ਚ।
ਮਤਲਬ ਫਾਇਦਾ ਹੀ ਹੈ ਜੀ।
ਹਾਂਜੀ, ਅਸੀਂ ਤਾਂ ਹੀ ਅੱਜ ਦੁਬਾਰਾ ਫਿਰ ਦੂਸਰੀ ਵਾਰੀ ਮੰਗਵਾ ਰਹੇ ਹਾਂ, ਤੁਹਾਡੇ ਤੋਂ ਮੰਗਵਾਇਆ।
ਬਿਲਕੁਲ,
ਤੇ ਜਿਹੜੀ ਕੋਈ ਮਾੜੀ ਮੋਟੀ ਕਮੀ ਸ਼ਮੀ ਆਇਆ ਉਹ ਵੀ ਨਿਕਲ ਜਾਊਗੀ।
ਧੰਨਵਾਦ। ਬਿਲਕੁਲ, ਬਿਲਕੁਲ। ਧੰਨਵਾਦ ਜੀ।